ਕੂੜੇ ਕਰਕਟ ਦਾ ਸਹੀ ਤਰੀਕੇ ਦੇ ਨਾਲ ਨਿਪਟਾਰਾ ਨਾ ਹੋਣ ਦੇ ਚੱਲਦਿਆਂ ਪੰਜਾਬ ਕੰਟਰੋਲ ਪੋਲਿਊਸ਼ਨ ਬੋਰਡ ਨੇ ਈਓ ਤੇ ਪ੍ਰਧਾਨ ਨਗਰ ਕੌਂਸਲ ਨੂੰ ਨੋਟਿਸ ਕੱਢ ਦਿੱਤਾ ਹੈ ਤੇ ਅਠਾਈ ਨਵੰਬਰ ਨੂੰ ਤਲਬ ਕੀਤਾ ਹੈ। ਚੁਰਾਸੀ ਲੱਖ ਰੁਪਏ ਦਾ ਜੁਰਮਾਨਾ ਹੈ। ਤਾਂ ਸੰਗਰੂਰ ਦੇ ਬਾਹਰ ਬਡਰੁੱਖਾਂ ਪਿੰਡ ਦੀ ਜ਼ਮੀਨ ਦੇ ਵਿੱਚ ਸ਼ਹਿਰ ਦੇ ਕੂੜੇ ਦੇ ਨਿਪਟਾਰੇ ਦੇ ਲਈ ਬਣਾਏ ਗਏ ਡੰਪ ਦੇ ਵਿੱਚ NGT ਨੇ ਕਿਸੇ ਵੀ ਅ, ਰੂਲ ਦੀ ਪਾਲਣਾ ਨਾ ਹੁੰਦੀ ਵੇਖ ਕੇ ਸੰਗਰੂਰ ਸ਼ਹਿਰ ਦੇ ਵਸਨੀਕ ਐਡਵੋਕੇਟ ਕਮਲ ਆਨੰਦ ਤੇ ਹੋਰ ਸ਼ਹਿਰ ਦੇ ਲਈ ਚਿੰਤਤ ਲੋਕ ਅ, ਜਿਹੜੇ ਕਾਨੂੰਨੀ ਤੌਰ ਤੇ ਲਗਾਤਾਰ ਲੰਬੇ ਸਮੇਂ ਤੋਂ ਲੜਾਈ ਲੜ ਰਹੇ ਨੇ, ਉਹਨਾਂ ਵੱਲੋਂ ਭੇਜੀਆਂ ਸ਼ਿਕਾਇਤਾਂ ਤੇ ਪੰਜਾਬ ਪੋਲਿਊਸ਼ਨ ਕੰਟਰੋਲ ਬੋਰਡ ਦੇ ਵੱਲੋਂ ਜਿੱਥੇ ਨਗਰ ਕੌਂਸਲ ਸੰਗਰੂਰ ਨੂੰ ਨੋਟਿਸ ਕੱਢਿਆ ਗਿਆ ਤੇ ਜੁਰਮਾਨਾ ਵੀ ਲਾਇਆ। ਬਡਰੁੱਖਾਂ ਪਿੰਡ ਦੀ ਜ਼ਮੀਨ ਦੇ ਵਿੱਚ ਬਣਾਏ ਕੂੜੇ ਦੇ ਡੰਪ ਦੇ ਵਿੱਚ ਜਾ ਕੇ ਵੇਖਿਆ ਗਿਆ, ਗਰਾਊਂਡ ਕਵਰੇਜ ਕੀਤੀ ਗਈ ਤਾਂ ਨਰਕ ਭਰੀਆਂ ਤਸਵੀਰਾਂ ਸਾਹਮਣੇ ਆਈਆਂ। ਕੂੜੇ ਕਰਕਟ ਦੇ ਵੱਡੇ ਵੱਡੇ ਪਹਾੜ ਨੇ ਤੇ ਸੁੱਕਾ ਤੇ ਗਿੱਲਾ ਕੂੜਾ, ਵੱਡੀ ਮਾਤਰਾ ਦੇ ਵਿੱਚ ਪਲਾਸਟਿਕ ਇਸੇ ਜਗ੍ਹਾ ਤੇ ਮਿਲਿਆ। NGT ਦੇ ਕਾਨੂੰਨ ਮੁਤਾਬਕ ਕੂੜੇ ਦੇ ਡੰਪ ਦੇ ਚਾਰੇ ਪਾਸੇ ਪੱਕੀ ਦੀਵਾਰ ਹੋਣੀ ਚਾਹੀਦੀ ਹੈ ਤੇ ਇਸੇ ਦਰਮਿਆਨ ਕੰਮ ਕਰਨ ਵਾਲਿਆਂ ਦੇ ਲਈ ਪੀਣ ਵਾਲਾ ਪਾਣੀ, ਨਹਾਉਣ ਦੇ ਲਈ ਸਾਫ਼ ਪ੍ਰਬੰਧ ਹੋਣੇ ਚਾਹੀਦੇ ਨੇ, ਸਾਬਣ ਵੀ ਜ਼ਰੂਰੀ ਹੋਣਾ ਚਾਹੀਦਾ ਹੈ, ਸੁੱਕਾ ਕੂੜਾ ਤੇ ਗਿੱਲਾ ਅਲੱਗ-ਅਲੱਗ ਹੋਣਾ ਚਾਹੀਦਾ ਹੈ ਤੇ ਇਸੇ ਦਰਮਿਆਨ ਪਰ ਇੱਥੇ ਕੁਝ ਅਜਿਹਾ ਕਾਨੂੰਨ ਨਜ਼ਰ ਨਹੀਂ ਆ ਰਿਹਾ। ਹਾਲਾਤ ਤੁਸੀਂ ਆਪ ਹੀ ਵੇਖ ਸਕਦੇ ਹੋ।
ਮੁਸੀਬਤ ਸਾਨੂੰ ਬਹੁਤ ਹੈ ਜੀ, ਸਾਡੀ ਵਿੱਘਾ ਵਿੱਘਾ ਤਾਂ ਫਸਲ ਮਰ ਜਾਂਦੀ ਹੈ।
ਹਾਂ
ਸਾਨੂੰ ਕੁੱਤਾ ਚੰਬੜ ਜੇ ਤਾਂ ਸਾਨੂੰ ਬ- ਬ- ਹਲ ਇੱਥੇ ਕੀ ਪਤਾ ਵੀ ਹਲਕਾ ਹੈ ਕਿ ਦੂਆ ਹੈ।
ਹਾਂ
ਉੱਧਰ ਸਾਡੀ ਸਿੱਧਾਂ ਦੀ ਜਗ੍ਹਾ ਹੈ, ਉੱਥੇ ਤੱਕ ਬੁਰਾ ਹਾਲ ਹੋਇਆ ਪਿਆ ਹੈ। ਇਹ ਸਾਨੂੰ ਬਹੁਤ ਪਰੇਸ਼ਾਨੀ ਹੈ ਜੀ ਇਸ ਚੀਜ਼ ਦੀ।
ਹਾਂ ਜਿਵੇਂ ਉਰੇ ਅੱਗ ਉੱਗ ਨਹੀਂ ਲਾ ਸਕਦੇ, ਅੱਗ ਲਾਉਂਦੇ ਨਾ ਗੰਦਾ ਧੂੰਆਂ ਤੁਹਾਨੂੰ ਵੀ ਚੜ੍ਹਦਾ ਹੋਊ।
ਉਹ ਸਾਨੂੰ ਚੜ੍ਹਦਾ ਵੀ, ਬਿਮਾਰ ਹੁੰਦੇ ਨੇ ਬੰਦੇ।
ਹਾਂ
ਹੁਣ ਅਸੀਂ ਤਾਂ ਖੜਦੇ ਨਹੀਂ, ਕੱਖ ਵੱਢਦੇ ਹਾਂ, ਭੱਜ ਜਾਂਦੇ ਉਹਦੀ, ਹੋਰ ਕੀ ਕਰੀਏ।
ਇਹਨਾਂ ਨੂੰ ਕਹਿੰਦੇ ਨਹੀਂ ਤੁਸੀਂ?
ਕੋਈ ਨੂੰ ਬਥੇਰਾ ਕਹੀਦਾ, ਇਹ ਹੁਣ ਛੇ ਤਰੀਕ ਨੂੰ ਬੰਦ ਕਰਤਾ ਸੀ, ਹੁਣ ਮਹੀਨਾ ਵਾਸਤੇ ਫੇਰ ਦੇਤਾ।
ਹਾਂ ਅਸਲ ਤੁਹਾਨੂੰ ਕਿੰਨਾ ਕੁ ਨੁਕਸਾਨ ਹੁੰਦਾ ਫਸਲ ਦਾ, ਕਿਵੇਂ ਨੁਕਸਾਨ ਹੁੰਦਾ?
ਨੁਕਸਾਨ ਸਾਡਾ ਜੀ ਧੁਰ ਦੀ ਤਿੰਨ ਕਿੱਲਿਆਂ ਦੀ ਵਾਹੀ, ਵਿੱਘਾ ਵਿੱਘਾ ਲਾ ਲਓ ਵੀ ਤੁਸੀਂ, ਤਿੰਨ ਕਿੱਲਿਆਂ ਦੀ ਵਾਹੀ ਹੈ, ਤਿੰਨ ਵਿੱਘੇ ਸਾਡੀ ਫਸਲ ਨਹੀਂ ਹੁੰਦੀ।
ਅੱਛਾ।
ਹਾਂ, ਬਾਕੀ ਉਹ ਕੁੱਤੇ ਸਾਰੀ ਜੀ ਵੜ ਕੇ ਮਿੱਧੀ ਜਾਂਦੇ ਨੇ ਫਸਲ।
ਕੀ ਮੰਗ ਕੀ ਮੰਗ ਕੀ ਕਰਦੇ ਮੰਗ?
ਕੋਈ ਕੱਲਾ ਸਾਨੂੰ ਤਾਂ ਐਂ ਜੀ ਇਹ ਬੰਦ ਹੋਵੇ, ਪਰ ਸਾਨੂੰ ਤਾਂ ਡ- ਫਾਇਦਾ ਹੋਊਗਾ, ਨਹੀਂ ਸਾਡਾ ਕੋਈ ਫਾਇਦਾ ਨਹੀਂ ਹੋ ਰਿਹਾ ਇੱਥੇ ਜੀ।
ਠੀਕ ਹੈ ਜੀ।
ਉਹਦੇ ਮੈਡਮ ਵੀ ਆਈ ਸੀ ਦਿੱਲੀ ਵਾਲੀ ਤੇ ਉਹ ਵੀ ਦੇਖ ਕੇ ਗਏ ਨੇ।
ਹਾਂ ਹਾਂ
ਉਹਦੇ ਵੀ ਉਸ ਟਾਈਮ ਮੈਂ ਉਰੀ ਤੀ।
ਠੀਕ ਹੈ ਜੀ।
ਹਾਂ, ਜਿੱਦੇ ਜੁਰਮਾਨਾ ਕਰਿਆ ਇਹਨਾਂ ਨੂੰ।
ਠੀਕ ਹੈ ਜੀ। ਬਾਈ ਜੀ, ਕੀ ਨਾਮ ਆ ਤੁਹਾਡਾ ਜੀ?
ਮੇਰਾ ਨਾਮ ਸਤਿੰਦਰ ਸੈਣੀ ਹੈ ਜੀ, ਮੈਂ ਮਿਊਨਿਸਪਲ ਕੌਂਸਲਰ ਹਾਂ ਸੰਗਰੂਰ।
ਕਿਵੇਂ ਦੇਖਦੇ ਹੋ ਤੁਸੀਂ, ਐਮਸੀ ਹੋ ਤੇ ਇੱਥੇ ਦੇ ਹਾਲਾਤ ਕੀ ਨੇ, ਕਿੱਥੇ ਖੜੇ ਹੋ, ਕੀ ਦਿੱਕਤ ਆ ਰਹੀ ਹੈ?
ਹਾਲਾਤ ਤੁਹਾਡੇ ਸਾਹਮਣੇ ਨੇ ਜੀ, ਕਿੱਡੇ ਮਾੜੇ ਹਾਲਾਤ ਨੇ। ਸ- ਪਹਿਲਾਂ ਸੰਗਰੂਰ ਦੇ ਵਿੱਚ ਕਿੱਡਾ ਵੱਡੇ ਸਾਰੇ ਸ਼ਹਿਰ ਦੇ ਵਿੱਚ ਕੂੜੇ ਦੇ ਡੰਪ ਲੱਗੇ ਹੋਏ ਨੇ। ਮ- ਲੋਕਾਂ ਨੇ ਮਿਊਨਿਸਪਲ ਕਾਫੀ ਪੰਜ ਛੇ ਸਾਲਾਂ ਤੋਂ ਬਾਅਦ ਸਾਡੇ ਵਰਗੇ ਲੋਕਾਂ ਨੂੰ ਮਿਊਨਿਸਪਲ ਕੌਂਸਲਰ ਚੁਣਿਆ ਸੀਗਾ ਵੀ ਸ਼ਹਿਰ ਦੇ ਲਈ ਕੁਛ ਨਾ ਕੁਛ ਇਹ ਕਰ ਸਕਣਗੇ, ਪਰ ਅਸੀਂ ਲੋਕ ਵੀ ਮਜਬੂਰ ਹੋ ਗਏ। ਅੱਜ ਸਾਰਾ ਸ਼ਹਿਰ ਮਤਲਬ ਕਿ ਚਿਕਨਗੁਨੀਆ ਦੀ ਬਿਮਾਰੀ ਨਾਲ ਪ੍ਰਭਾਵਿਤ ਹੈ। ਸਾਨੂੰ ਲੋਕ ਪੁੱਛਦੇ ਨੇ ਵੀ ਤੁਸੀਂ ਇਸ ਮੁੱਦੇ ਤੇ ਬੋਲਦੇ ਕਿਉਂ ਨਹੀਂ, ਸਵਾਲ ਕਿਉਂ ਨਹੀਂ ਚੱਕਦੇ? ਤਾਂ ਆਹ ਤੁਸੀਂ ਦੇਖੋ ਜਿੱਥੇ ਕੂੜਾ ਸਿੱਟਿਆ ਜਾ ਰਿਹਾ, ਕਿਸ ਤਰੀਕੇ ਨਾਲ ਸਾਰੇ ਜੋ NGT ਦੇ ਕਾਨੂੰਨ ਨੇ, NGT ਦੇ ਕਾਨੂੰਨਾਂ ਦੀ ਉਲੰਘਣਾ ਕੀਤੀ ਜਾ ਰਹੀ ਹੈ। ਕੋਈ ਸਮਾਂ ਹੁੰਦਾ ਸੀ ਜਦੋਂ ਜਦੋਂ ਚਾਰ ਪੰਜ ਸਾਲ ਪਹਿਲਾਂ ਤੱਕ ਵੀ ਅਸੀਂ ਦੇਖਿਆ ਹੈਗਾ, ਜਦੋਂ ਡੀਸੀ ਕੋਲ ਜਾਂਦੇ ਸੀਗੇ ਜਾਂ ਕਿਸੇ ਵੱਡੇ ਅਫਸਰ ਕੋਲ ਜਾਂਦੇ ਸੀ, ਸਮੱਸਿਆ ਦੀ ਇੱਕ ਉਮੀਦ ਹੁੰਦੀ ਸੀ ਵੀ ਹੱਲ ਹੋ ਜਾਊਗੀ। ਹੁਣ ਇਹਨਾਂ ਦੇ ਮਿਲ ਕੇ ਕੋਈ ਧਿਆਨ ਹੀ ਨਹੀਂ ਹੈ ਗੱਲਾਂ ਮਗਰ, ਚਾਹੇ ਡੀਸੀ ਕੋਲ ਵਗ ਜਾਓ ਜਾਂ ਹੋਰ ਕਿਸੇ ਵੱਡੇ ਅਫਸਰ ਕੋਲ ਵਗ ਜਾਓ। ਜਦੋਂ ਤੱਕ ਮੈਂ ਕਹਿੰਦਾ ਸਿੱਧ- ਪੂਰੇ ਮਿਊਨਿਸਪਲ ਕਮੇਟੀ ਦਾ ਜੋ ਅੱਜ ਜੋ ਮਿਊਨਿਸਪਲ ਕਮੇਟੀ ਦਾ ਈਓ ਹੈ, ਚੰਡੀਗੜ੍ਹ ਦਾ ਰਹਿਣ ਵਾਲਾ ਹੈਗਾ, ਸੰਗਰੂਰ ਦੇ ਵਿੱਚ ਚਾਰਜ ਆ ਉਹਦੇ ਕੋਲੇ, ਭਵਾਨੀਗੜ੍ਹ ਦਾ ਚਾਰਜ ਹੈ, ਨਾਲ ਦੇਵੀਗੜ੍ਹ ਦਾ ਚਾਰਜ ਹੈ। ਜੇ ਇੱਕ ਫਿਕਸ ਪੱਕੇ ਤੌਰ ਤੇ ਡਿਊਟੀ ਇੱਕ ਈਓ ਦੀ ਨਹੀਂ ਹੋਊਗੀ ਤਾਂ ਉਹ ਕੀ- ਕੀ ਜਵਾਬਦੇਹੀ ਉਹਦੀ ਹੋਊਗੀ? ਅੱਜ ਸਾਰਾ ਸ਼ਹਿਰ ਇਸ ਗੱਲ ਦੇ ਵਿੱਚ ਤਰਾਹ ਤਰਾਹ ਕਰ ਰਿਹਾ। ਬੜੀ ਵੱਡੀ ਜ਼ਿੰਮੇਵਾਰੀ ਸੰਗਰੂਰ ਅੱਜ ਜੋ ਸਰ- ਸਰਕਾਰ ਦੇ ਜੋ ਨੁਮਾਇੰਦੇ ਨੇ ਸੰਗਰੂਰ ਦੇ, ਐਮਐਲਏ ਸੰਗਰੂਰ ਹੈ, ਸਿੱਧੇ ਤੌਰ ਤੇ ਉਹ ਜ਼ਿੰਮੇਵਾਰ ਹੈ, ਮਿਊਨਿਸਪੈਲਿਟੀ ਜ਼ਿੰਮੇਵਾਰ ਹੈ, ਹੈਲਥ ਡਿਪਾਰਟਮੈਂਟ ਜ਼ਿੰਮੇਵਾਰ ਹੈ। ਹਸਪੀਟਲਾਂ ਦੇ ਬਾਹਰ ਕਿੱਡੇ ਵੱਡੇ ਕੂੜੇ ਦੇ ਡੰਪ ਲੱਗੇ ਹੋਏ ਨੇ, ਸਾਰੀਆਂ ਗੱਲਾਂ ਦੇ ਜ- ਸਿੱਧੇ ਤੌਰ ਤੇ ਸਰਕਾਰ ਜ਼ਿੰਮੇਵਾਰ ਹੈ।
ਹਾਂਜੀ ਸਰ, ਕੀ ਨਾਮ ਆ ਤੁਹਾਡਾ ਜੀ, ਕਿੱਥੇ ਖੜੇ ਹੋ ਤੇ ਕੀ ਪ੍ਰੋਬਲਮ ਆ ਰਹੀ ਹੈ?
ਅ, ਇਹ ਹੈ ਜੀ ਸੰਗਰੂਰ ਦੀ ਜਿਹਨੂੰ ਸੈਨੀਟਰੀ ਲੈਂਡਫਿਲ ਕਹਿੰਦੇ ਆ, ਜਿੱਥੇ ਸੰਗਰੂਰ ਦਾ ਜਿਹੜਾ ਸੋਲਿਡ ਵੇਸਟ ਹੈ ਉਹਨੂੰ ਆਪਾਂ ਡਿਸਪੋਜ਼ ਆਫ ਕਰਨਾ ਹੈ। ਔਰ ਤੁਸੀਂ ਇਹ ਦੇਖ ਸਕਦੇ ਹੋ, ਇੱਥੇ ਅੱਗ ਵੀ ਲੱਗੀ ਹੋਈ ਹੈ, ਇੱਥੇ ਪਾਣੀ ਵੀ ਖੜਾ ਹੈ ਔਰ ਇੱਥੇ ਕੋਈ ਫੈਂਸਿੰਗ ਨਹੀਂ ਹੈ, ਕੋਈ ਪੱਕੀ ਰੋਡ ਨਹੀਂ ਹੈ। ਜਿਹੜਾ ਕੂੜਾ ਹੈ ਉਹ ਅਨਸੈਗਰੀਗੇਟਡ ਫਾਰਮ ਦੇ ਵਿੱਚ ਪਿਆ ਹੈ। ਜੋ ਵੀ এনवायरमेंਟ ਪ੍ਰੋਟੈਕਸ਼ਨ ਐਕਟ ਦੇ ਤਹਿਤ Municipal Solid Waste Management Rule ਬਣੇ ਨੇ, ਉਹ ਸਾਰਿਆਂ ਦੀ ਉਲੰਘਣਾ ਜਿਹੜੀ ਹੈ ਉਹ ਇੱਥੇ ਹੋ ਰਹੀ ਹੈ।
ਕੀ ਕਹਿਣਾ ਚਾਹੁੰਦੇ ਹੋ? ਕੰਪਲੇਂਟ ਤੁਸੀਂ ਕੀਤੀ ਆ ਤੇ ਉਸ ਤੋਂ ਬਾਅਦ ਐਕਸ਼ਨ ਕੀ ਹੋਇਆ? ਨੋਟਿਸ ਦੇ ਬਾਰੇ ਜਾਣਕਾਰੀ ਦਿਓ।
ਦੇਖੋ, ਕੰਪਲੇਂਟ ਤਾਂ ਅਸੀਂ ਬਹੁਤ ਫਾਰਮੈਟ ਤੇ ਕੀਤੀ ਹੈ ਜੀ। ਜਿਹੜਾ ਸਵੱਛ ਭਾਰਤ ਦਾ ਪੈਸਾ ਆ ਰਿਹਾ ਉਹ ਖੁਰਦ-ਪੁਰਦ ਹੋ ਰਿਹਾ, ਉਹਦੀ ਅਸੀਂ ਦਿੱਲੀ ਕੰਪਲੇਂਟ ਕੀਤੀ ਹੋਈ ਹੈ। ਪੀਐਮਓ 'ਚ ਵੀ ਅਸੀਂ ਕੰਪਲੇਂਟ ਕੀਤੀ ਹੋਈ ਹੈ, ਕਿਉਂ ਜੋ ਪਿਛਲੇ ਕਾਫੀ ਸਮੇਂ ਤੋਂ ਇਹ ਰੌਲਾ ਚੱਲ ਰਿਹਾ ਸੀ। ਤਾਂ ਸਾਨੂੰ ਪਿੱਛੇ ਜੇ ਇੱਕ ਨੋਟਿਸ ਮਿਲਿਆ ਹੈ ਜਿਹਦੇ ਵਿੱਚ ਮਿਊਨਿਸਪਲ ਕੌਂਸਲ ਨੂੰ ਚੁਰਾਸੀ ਲੱਖ ਰੁਪਏ ਦਾ ਜੁਰਮਾਨਾ ਲਗਾਇਆ ਗਿਆ ਹੈ, ਜਿਹੜੇ ਦਾ ਕਾਰਨ ਇਹ ਹੈ ਕਿ ਉਹਨਾਂ ਨੇ ਜਿਹੜਾ ਮਿਊਨਿਸਪਲ ਸੋਲਿਡ ਵੇਸਟ ਮੈਨੇਜਮੈਂਟ ਦੇ ਰੂਲਸ ਹੈ ਉਹਨਾਂ ਦੀ ਵਾਇਲੇਸ਼ਨ ਕੀਤੀ ਹੈ। ਜਿਹੜਾ ਇਹ ਨੋਟਿਸ ਹੈ ਇਹ ਦੱਸਦਾ ਹੈ ਕਿ ਜਿਹੜੀ ਇਹਨਾਂ ਦੀ ਲੈਂਡਫਿਲ ਹੈ, ਜਿਹੜੀ ਦੀ ਅਸੀਂ ਇਹ ਗੱਲ ਕਰਦੇ ਹਾਂ, ਜਿੱਥੇ ਹੋਣਾ ਕੀ ਚਾਹੀਦਾ, ਸੈਗਰੀਗੇਟਡ ਫਾਰਮ ਦੇ ਵਿੱਚ ਹੋਣਾ ਚਾਹੀਦਾ, ਉਹ ਕਹਿੰਦੇ ਸੈਗਰੀਗੇਟਡ ਨਹੀਂ ਹੈ। ਉਹ ਕਹਿੰਦੇ ਜੀ ਇੱਥੇ ਜਿਹੜੀ ਫੈਂਸਿੰਗ ਹੈ ਜਾਂ ਕੰਧ ਹੋਣੀ ਚਾਹੀਦੀ ਹੈ, ਅੰਦਰ ਇੰਟਰਨਲ ਰੋਡ ਪੱਕੀਆਂ ਹੋਣੀਆਂ ਚਾਹੀਦੀਆਂ, ਉਹ ਕਹਿੰਦੇ ਹੈ ਨਹੀਂ। ਇੱਥੇ ਪੀਣ ਦੇ ਲਈ ਜਿਹੜੀ ਸਭ ਤੋਂ ਇੰਪੋਰਟੈਂਟ ਹੈ, ਇੱਥੇ ਉਹ ਕੰਮ ਕਰ ਰਿਹਾ। ਮੈਂ ਆਪਣੀ ਗੱਲ ਕਰਤੀ, ਸਾਨੂੰ ਪੰਦਰਾਂ ਮਿੰਟ ਹੋਏ ਨੇ ਖੜਿਆਂ ਨੂੰ। ਉੱਥੇ ਜਿਹੜਾ ਕੰਮ ਕਰ ਰਿਹਾ ਉਹਦੇ ਲਈ ਪੀਣ ਦੇ ਪਾਣੀ ਦੀ ਕੋਈ ਵਿਵਸਥਾ ਹੋਣੀ ਚਾਹੀਦੀ ਹੈ। ਲੀਗਲੀ ਹੈ ਕਿ ਪਾਣੀ ਉਹਨਾਂ ਦੇ ਪੀਣ ਲਈ, ਨਹਾਉਣ ਦੇ ਲਈ ਤੇ ਧੋਣ ਦੇ ਲਈ ਪਾਣੀ ਦੀ ਵਿਵਸਥਾ ਹੋਣੀ ਚਾਹੀਦੀ ਹੈ, ਉਹ ਇੱਥੇ ਤੁਸੀਂ ਦੇਖ ਸਕਦੇ ਹੋ ਕੁਝ ਨਹੀਂ ਹੈ। ਤਾਂ ਜਿੰਨੇ ਵੀ ਇਹਦੇ ਬਾਰੇ ਰੂਲਸ ਰੈਗੂਲੇਸ਼ਨ ਬਣੇ ਹੋਏ ਨੇ, ਸਭ ਦੀ ਵਾਇਲੇਸ਼ਨ ਹੈ। ਜਿਹੜੇ ਜੁਰਮਾਨੇ ਦੀ ਅਸੀਂ ਗੱਲ ਕਰਦੇ ਆ, ਜੁਰਮਾਨਾ ਬੜਾ ਇੰਟਰਸਟਿੰਗ ਪਾਰਟ ਹੈ। ਉਹ ਕਹਿੰਦੇ ਜੀ ਜੁਰਮਾਨਾ ਲਗਾ ਦਿਓ ਮਿਊਨਿਸਪਲ ਕੌਂਸਲ ਨੂੰ। ਜੁਰਮਾਨਾ ਕੌਣ ਪੇ ਕਰੂਗਾ ਜੀ? ਕਿਸੇ ਈਓ ਦੀ ਜੇਬ ਚੋਂ ਜਾਊਗਾ ਜੀ ਜਾਂ ਜਿਹੜੇ ਅਫਸਰ ਨੇ ਕੁਤਾਹੀ ਕੀਤੀ ਉਹਦੀ ਜੇਬ ਚੋਂ ਜਾਊਗਾ ਜੁਰਮਾਨਾ? ਜਿਹਨੇ ਕੰਪਲੇਂਟ ਕੀਤੀ ਹੈ, ਕਹਿੰਦੇ ਤੂੰ ਹੀ ਜੁਰਮਾਨਾ ਭਰ। ਕਾਰਨ ਕੀ? ਲੋਕਾਂ ਦੀ ਕੰਪਲੇਂਟ ਹੈ ਜਾਂ ਲੋਕਾਂ ਦੇ ਲਈ ਇਹ ਕੰਮ ਹੋ ਰਿਹਾ, ਤੁਹਾਡੀ ਜੇਬ 'ਚ ਜਿਹੜਾ ਟੈਕਸ ਜਾਊਗਾ ਉਹਦੇ ਵਿੱਚੋਂ ਫੇਰ ਟੈਕਸ ਤੋਂ ਜੁਰਮਾਨਾ ਭਰ ਦੇ।
ਇੱਕ ਇੱਕ ਖਜ਼ਾਨੇ ਚੋਂ ਦੂਜੇ ਖਜ਼ਾਨੇ 'ਚ ਜਾ ਰਿਹਾ।
ਹਾਂ, ਮਤਲਬ ਸਾਡਾ ਪੈਸਾ ਹੀ ਜਿਹੜਾ ਹੈ ਉਹ ਜੁਰਮਾਨੇ ਦੀ ਤਰ੍ਹਾਂ ਹੋ ਜਾਊਗਾ, ਡਿਪੋਜ਼ਿਟ ਹੋ ਜਾਊਗਾ। ਜਦ ਕਿ ਹੋਣਾ ਕੀ ਚਾਹੀਦਾ ਹੈ ਕਿ ਜਿਹੜੇ ਅਫਸਰਾਂ ਦੀ ਇਹ ਨਲਾਇਕੀ ਹੈ ਜਾਂ ਜਿਨ੍ਹਾਂ ਦੀ ਇਹ ਮਿਸਮੈਨੇਜਮੈਂਟ ਹੈ, ਉਹਨਾਂ ਤੇ ਪਰਚੇ ਹੋਣ। ਮੈਂ ਤੁਹਾਨੂੰ ਧਾਰਾ ਵੀ ਦੱਸੀ ਹੈ, ਇੱਕ ਸੌ ਨੜਿਨਵੇਂ ਹੈ, ਦੋ ਸੌ ਇੱਕ ਹੈ, ਦੋ ਸੌ ਇਕਹੱਤਰ, ਦੋ ਸੌ ਬਹੱਤਰ ਹੈ ਜਿਹੜੀ ਬੀਐਨਐਸਐਸ ਦੀ, ਇਹ ਸਾਰੀਆਂ ਇਹ ਤੇ ਲਾਗੂ ਹੁੰਦੀਆਂ।
ਪਰ ਇਹ ਲੋਕ ਜਿਹੜੇ ਨੇ, ਕਿਉਂ ਜੋ ਇਹਨਾਂ ਨੂੰ ਪਤਾ ਹੈ ਵੀ ਜਦੋਂ ਅਸੀਂ ਸਰਕਾਰੀ ਆਫੀਸਰ ਤੇ ਕੋਈ ਐਕਸ਼ਨ ਲਵਾਂਗੇ, ਉਹਨਾਂ ਨੂੰ ਵਕੀਲ ਵੀ ਫ੍ਰੀ ਦਾ ਮਿਲਣਾ, ਸਭ ਕੁਝ ਫ੍ਰੀ ਦਾ ਮਿਲਣਾ, ਸਾਨੂੰ ਆਪਣੀ ਜਿਹੜੀ ਟਾਈਮ ਤੇ ਐਨਰਜੀ ਲਗਾਣੀ ਪੈਣੀ ਹੈ।
ਕਾਂਸਲ ਦੀ ਹੱਟੀ ਵਾਲਿਆਂ ਦਾ ਨਵਾਂ ਸ਼ੋਰੂਮ ਟੌਪ ਕਲੈਕਸ਼ਨ ਖੁੱਲ ਚੁੱਕਿਆ ਹੈ ਤੇ ਇੱਥੇ ਬਲੂ ਡਾਟ ਕੰਪਨੀ ਦੀਆਂ ਇਲਾਕੇ ਦੇ ਹਰ ਸਕੂਲ ਦੀਆਂ ਵਰਦੀਆਂ ਵਧੀਆ ਤੇ ਘੱਟ ਰੇਟਾਂ ਤੇ ਮਿਲਦੀਆਂ ਨੇ। ਇਸ ਤੋਂ ਇਲਾਵਾ ਮਿਲਣਗੇ ਹਰ ਤਰ੍ਹਾਂ ਦੇ ਡਿਜ਼ਾਈਨਰ ਕੱਪੜੇ, ਜਿਵੇਂ ਕਿ pant coat, shirt, blazer, track suit, ਬੱਚਿਆਂ ਦੇ ਫੈਂਸੀ ਕੱਪੜੇ, ਉਹ ਵੀ ਘੱਟ ਰੇਟਾਂ ਤੇ। ਇਕੱਤੀ ਸੌ ਦੀ ਸ਼ਾਪਿੰਗ ਤੇ ਮਿਲਣਗੇ ਏਅਰਪੋਡਸ ਤੇ ਸਮਾਰਟ ਵਾਚ। ਇਕਵੰਜਾ ਸੌ ਦੀ ਸ਼ਾਪਿੰਗ ਤੇ ਲੈ ਜਾਓ ਆਪਣੇ ਨਾਲ ਦੋਵੇਂ ਗਿਫਟ। ਅੱਜ ਹੀ ਪਹੁੰਚੋ ਟੌਪ ਕਲੈਕਸ਼ਨ, ਜੁੱਤੀ ਮਾਰਕੀਟ ਦੇ ਬਿਲਕੁਲ ਸਾਹਮਣੇ, ਨੇੜ ਰਾਮਾ ਡਾਕਟਰ ਦਿਲਬਾ।